ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਪਿੰਡ ਚੌਕੇ ਦੀ ਬਾਈ ਦਾਣਾ ਮੰਡੀ ਦਿਖਾਉਣੇ ਹਾਂ, ਫੁੱਲ ਹੋਈ ਪਈ ਹੈਗੀ, ਦੇਖੋ ਆਹ ਦੇਖ ਸਕਦੇ ਹੋ ਬਾਈ। ਤੇ ਦਾਣਾ ਮੰਡੀ ਬਾਈ ਨਵੀਂ ਬਣਾ ਕੇ ਬਹੁਤ ਹੀ ਵਧੀਆ ਗੱਲ ਕਰਤੀ ਬਈ। ਆਹ ਦੇਖੋ ਕਿੰਨੀ ਢਲਾਣ ਆ, ਬਹੁਤ ਹੀ ਸੋਹਣੀ ਗੱਲ ਕਰੀ ਆ ਬਾਈ ਭਰਪੂਰ ਸਿੰਘ ਜੀ ਨੇ, ਬਹੁਤ ਹੀ ਵਧੀਆ ਬਈ ਕਿਸਾਨਾਂ ਬਾਰੇ ਸੋਚਿਆ ਉਹਨਾਂ ਨੇ ਤੇ ਸੋਚਦੇ ਵੀ ਆ ਬਈ। ਆਹ ਦੇਖੋ ਪਿੰਡ ਚੌਕੇ ਦੀ ਬਈ ਦਾਣਾ ਮੰਡੀ ਆ, ਆਹ ਦੇਖ ਸਕਦੇ ਹੋ ਵਿੱਚ। ਦੇਖੋ ਬਈ ਆਹ ਬਾਰਡਰ ਬਾਕਸ ਆ ਗਏ, ਆਹ ਦੇਖੋ ਸਾਰੇ ਉਹ ਵਿੱਚ ਬੋਰੀਆਂ ਭਰੀਆਂ ਪਈਆਂ ਨੇ ਬਈ, ਤੇ ਆਹ ਪਿਆ ਢੇਰ ਲੱਗੇ। ਦੇਖ ਸਕਦੇ ਹੋ ਦੋਸਤੋ ਦੂਰ ਦੂਰ ਤਾਈਂ ਬਈ ਦਾਣਾ ਮੰਡੀ 'ਚ ਜੀਰੀ ਵੀ ਪਈ ਹੈਗੀ। ਆਹ ਗੱਟੇ ਭਰੇ ਪਏ ਆ, ਇਹ ਉਹ ਲੱਗੇ ਹੋਣਗੇ ਬਈ। ਬਾਕੀ ਆਹ ਹਜੇ ਕੋਈ ਮਾੜੀ ਮੋਟੀ ਸਲਾਬ ਸਲੂਬ ਹੋਊ, ਹੋਰ ਤਾਂ ਕੀ ਹੋ ਸਕਦਾ। ਤੇ ਬਈ ਜਿਹੜੇ ਕਿਸਾਨ ਯੂਨੀਅਨ ਵਾਲੇ ਪਿੱਟਦੇ ਆ ਵਿਚਾਰੇ, ਉਹ ਆਹ ਚੀਜ਼ਾਂ ਨੂੰ ਪਿੱਟਦੇ ਆਗੇ ਬਈ। ਦਾਣਾ ਮੰਡੀਆਂ ਭਰੀਆਂ ਰਹਿੰਦੀਆਂ ਨੇ, ਖਰੀਦਦਾਰੀ ਹੁੰਦੀ ਨਹੀਂ ਹਨਾ, ਖਰੀਦਦਾਰੀ ਕਰ ਨਹੀਂ ਰਹੇ। ਤੇ ਆਹ ਦੇਖ ਸਕਦੇ ਹੋ ਬਈ ਬਹੁਤ ਹੀ ਬੁਰਾ ਹਾਲ ਆ ਇਸ ਗੱਲ ਦਾ ਗਲਤ ਆ ਵੀ ਬਹੁਤ ਦਿਨ ਹੋ ਗਏ ਇਸ ਕਿਸਾਨਾਂ ਨੂੰ ਇੱਥੇ ਧਰੀ ਬੈਠੇ ਨੂੰ ਬਈ। ਆਹ ਦੇਖੋ ਬਈ ਗੱਡੀਆਂ ਨੇ ਲੋਡ ਹੋਣ ਵਾਸਤੇ, ਲੋਡ ਕਰਨਗੇ, ਲੋਡ ਕਰਕੇ ਲੈ ਕੇ ਜਾਣਗੇ ਬਈ। ਪਿੰਡ ਚੌਕੇ ਦੀ ਦਾਣਾ ਮੰਡੀ ਇਹ ਹੈ, ਬਹੁਤ ਵੱਡੀ ਹੈ ਇਹ ਦਾਣਾ ਮੰਡੀ। ਦੇਖਣ 'ਚ ਇੱਧਰੋਂ ਆਪਾਂ ਇੱਕ ਸਾਈਡ 'ਤੇ ਫਿਰਦੇ ਹਾਂ, ਉਹਦੇ ਕਰਕੇ ਲੱਗ ਰਿਹਾ। ਤੇ ਆਹ ਦੇਖੋ, ਆਹ ਦੇਖ ਸਕਦੇ ਹੋ ਬਾਈ, ਆਹ ਬਾਰਡਰ ਵਾਲੇ ਸਾਰੇ ਨੇ ਬਾਈ। ਦੇਖੋ ਸੈੱਟ ਪਾਇਆ ਸੀ, ਸੈੱਟ ਪਾਇਆ, ਬਹੁਤ ਵਧੀਆ ਗੱਲ ਕਰੀ। ਬੰਦਾ ਖੜ੍ਹ ਜਾਂਦਾ ਗਾ ਹਨਾ, ਖੜ੍ਹ ਬੈਠ ਜਾਂਦਾ ਗਾ, ਦਮ ਲੈ ਲੈਂਦਾ 2 ਮਿੰਟ। ਤੇ ਆਹ ਦੇਖੋ ਬਾਈ ਢਲਾਣ ਬਣਾਈ ਹੋਈ ਜਿਹੜੀ ਬਾਈ ਭਰਪੂਰ ਦਾ ਕੰਮ ਕਰਿਆ ਹੋਇਆ ਸੀ ਉਹਨੇ ਬਈ, ਮੂਹਰੇ ਲੱਗ ਕੇ ਕਰਾਇਆ ਸੀ ਬਾਈ, ਬਹੁਤ ਹੀ ਵਧੀਆ ਬਾਈ ਨੇ ਕਰਿਆ। ਤੇ ਭਰਪੂਰ ਸਿੰਘ ਬਾਈ ਜਿਹੜੇ ਬੱਚਿਆਂ ਨੂੰ ਆਹ ਆਪਣਾ ਭਰਤੀਆਂ ਵਗੈਰਾ ਦੇ ਉਹ ਕਰਦੇ ਆ, ਤਿਆਰ ਕਰਦੇ ਆ ਭਰਤੀਆਂ ਲਈ ਬੱਚਿਆਂ ਨੂੰ। ਤੇ ਆਹ ਦੇਖੋ ਦੋਸਤੋ, ਆਹ ਬਾਹਰਾਂ ਮੰਡੀ ਆ, ਦਾਣਾ ਮੰਡੀ ਤੋਂ ਬਾਹਰ ਆ ਗਿਆ। ਆਹ ਦੇਖੋ ਵਿਚਾਰੇ ਜ਼ਿਮੀਂਦਾਰ ਭਰਾ ਬਈ ਬਾਹਰ ਵੀ ਧਰੀ ਬੈਠੇ ਇੱਧਰ ਕੱਚੇ ਥਾਂ 'ਚ, ਥੱਲੇ ਪੱਲੀਆਂ ਧਰ ਕੇ।
ਜਿਹੜੇ ਕਿਸਾਨ ਯੂਨੀਅਨ ਵਾਲੇ ਬਾਈ ਉਹ ਇਸੇ ਕਰਕੇ ਪਿੱਟਦੇ ਆ ਬਈ ਵੀ ਚੱਕੀ ਜਾਵੇ ਯਾਰ ਪੱਕੇ ਥਾਂ 'ਚ ਧਰਨ। ਹੁਣ ਇੱਥੇ ਦੇਖੋ ਕਿੰਨਾ ਫਰਕ ਪੈਂਦਾ ਇਹ ਚੀਜ਼ ਦਾ, ਬਹੁਤ ਜ਼ਿਆਦਾ ਫਰਕ ਹੈਗਾ। ਉਹ ਕਿੱਥੇ ਪੱਕੀ 'ਚ ਹੋਵੇ, ਕਿੱਥੇ ਬਈ ਕੱਚਾ ਦਾ, ਕੱਚੇ ਥਾਂ 'ਚ ਧਰ ਕੇ ਜੀ ਉਹ ਕਰ ਰਹੇ ਹੈਗੇ। ਅਤੇ ਦਾਣਾ ਮੰਡੀ 'ਚ ਤਾਂ ਹਜੇ ਆਪਾਂ ਪੂਰਾ ਗਏ ਨਹੀਂ ਦੋਸਤੋ। ਆਹ ਦੇਖੋ ਇੱਧਰ ਤੁਹਾਨੂੰ ਦਿਖਾਉਂਦੇ ਹੈਗਾ ਦਾਣਾ ਮੰਡੀ ਦੇ ਬਾਹਰਲਾ ਮਾਹੌਲ ਆ। ਆਹ ਸੀ ਵੀ ਇਸ ਤਰ੍ਹਾਂ ਕਿਸਾਨ ਯੂਨੀਅਨ ਵਾਲਿਆਂ ਦੀ ਬਾਈ ਗੱਲ ਸਹੀ ਆ, ਉਹ ਸਹੀ ਗੱਲ 'ਤੇ ਬੋਲਦੇ ਹੈਗੇ, ਕੋਈ ਗਲਤ ਨਹੀਂ ਗੀ ਗੱਲ ਇਹ। ਆਹ ਦੇਖੋ ਬਾਬਾ ਜੀ ਫਰੋਲ ਰਹੇ ਹੈਗੇ ਅਤੇ ਮਤਲਬ ਇਹਦੀ ਸਲਾਬ ਜਿਹੜੀ ਹੋਊ ਸਲਾਬ ਧੁੱਪ ਲੱਗ ਗਈ ਥੋੜ੍ਹੀ ਜਿਹੀ ਅਤੇ ਧੁੱਪ ਨਾਲ ਸੈੱਟ ਹੋ ਜੂ। ਆਹ ਦੇਖੋ ਬਈ ਇੱਧਰ ਆਹ ਦੂਸਰੀ ਸਾਈਡ ਆ ਗਈ ਬਈ, ਆਪਾਂ ਘੁੰਮ ਕੇ ਅੱਡੇ ਦੇ ਨਾ ਅੱਡਾ ਬਣਾਇਆ ਹੋਇਆ ਬੱਸ ਸਟੈਂਡ ਜਿਹੜਾ, ਉਹਦੇ ਉੱਤੋਂ ਦੀ ਇੱਧਰ ਆ ਗਏ ਅਤੇ ਦੂਸਰੀ ਮੰਡੀ ਹੋਰ ਹੈਗੀ। ਦੋਸਤੋ ਸਾਰੇ ਜਿਵੇਂ ਕਿਸਾਨ ਯੂਨੀਅਨ ਵਾਲੇ ਵਿਚਾਰੇ ਇਕੱਠ ਕਰਕੇ ਉਹ ਕਰਦੇ ਆ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਉਹ ਚੰਗੇ ਲਈ ਫਿਰਦੇ ਹੈਗੇ ਵੀ ਚੰਗਾ ਉਹ ਹੋ ਜੇ, ਵਧੀਆ ਦਾਣਾ ਮੰਡੀ ਬਣੀ ਹੋਵੇ, ਟਾਈਮ ਸਿਰ 'ਤੇ ਜੀਰੀ ਵਿੱਚ ਵੀ ਟਾਈਮ ਸਿਰ 'ਤੇ ਵਿਕੂਗੀ ਜੀਰੀ, ਫੇਰ ਹੀ ਆ ਦੋਸਤੋ। ਮਗਰੋਂ ਸੌ ਸੌ ਨਖਰੇ ਕਰਦੇ ਆ ਸੇਠ ਕਿ ਵੀ ਇਸ ਤਰ੍ਹਾਂ ਕਰਕੇ ਆਹ ਗਾ, ਇਹ ਆਹ ਗਾ, ਇਸ ਤਰ੍ਹਾਂ ਹੋ ਜਾਂਦਾ ਗਾ ਜੀ। ਆਹ ਦੇਖੋ ਵਿਚਾਰੇ ਕੱਚੇ ਥਾਂ 'ਚ ਥੱਲੇ ਪੱਲੀਆਂ ਵਿਛਾ ਕੇ ਉਹ ਕਰਿਆ ਹੋਇਆ। ਉੱਧਰ ਦਾਣਾ ਮੰਡੀ ਹੈ ਤਾਂ ਬਹੁਤ ਵੱਡੀ ਆ, ਗੱਲ ਕਰ ਚੱਕਣ ਦੀ ਘਾਟ ਆ ਵੀ ਜਿਹੜਾ ਚੱਕ ਨਹੀਂ ਰਹੇ ਬਈ। ਕਿਸਾਨ ਯੂਨੀਅਨ ਵਾਲੇ ਬਈ ਇਸੇ ਕਰਕੇ ਧਰਨੇ ਲਾਉਂਦੇ ਆ, ਇਸੇ ਕਰਕੇ ਪਿੱਟਦੇ ਆ ਉਹ ਵੀ। ਇਹ ਨਾ ਵੀ ਜੇ ਟਾਈਮ ਸਿਰ 'ਤੇ ਚੱਕੀ ਜਾਵੇ ਤਾਂ ਫਰਕ ਪੈ ਜੇ ਇਸ ਗੱਲ ਦਾ। ਜੇ ਟਾਈਮ ਸਿਰ 'ਤੇ ਚੱਕੀ ਜਾਊਗੀ ਬਾਈ, ਫਿਰ ਦੂਜੇ ਆ ਕੇ ਸਿੱਟ ਲੈਣੇ ਵਿਚਾਰੇ। ਹੁਣ ਦੂਜੇ ਜਿਹੜੇ ਸਿੱਟਣੇ ਉਹਨਾਂ ਨੇ ਵਿਚਾਰਿਆਂ ਨੇ ਵੱਢ ਲਈ, ਅਤੇ ਜੇ ਨਹੀਂ ਵੱਢਦੇ ਤਾਂ ਬਈ ਊਂ ਭੁਰ ਜਾਂਦੀ ਹੈਗੀ ਹੈਂ। ਉਸ ਕਰਕੇ ਆਹ ਦੇਖੋ ਆਹ ਬਾਪੂ ਜੀ ਹੈਗੇ ਵਿਚਾਰੇ ਲੱਗੇ ਹੋਏ ਹੈਗੇ, ਜਿਹੜੀ ਵਿੱਚ ਮਤਲਬ ਉਹ ਹੋ ਗਈ ਛਿੱਲ ਹੋ ਗਈ, ਉਹ ਸੁੱਕ ਜੂਗੀ। ਅਤੇ ਇਸ ਕਰਕੇ ਦੋਸਤੋ ਆਪਾਂ ਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਕਿਸਾਨ ਯੂਨੀਅਨਾਂ ਦਾ ਬਈ ਆਹ ਚੀਜ਼ਾਂ ਦਾ ਹੱਲ ਹੋਵੇ, ਟਾਈਮ ਸਿਰ 'ਤੇ ਚੀਜ਼ ਚੱਕੀ ਜਾਵੇ, ਟਾਈਮ ਸਿਰ 'ਤੇ ਵਿਕੇ, ਤਾਂ ਬਹੁਤ ਹੀ ਵਧੀਆ ਗੱਲ ਹੈਗੀ। ਅਤੇ ਬਾਪੂ ਜੀ ਸਲਾਬ ਤੋਂ ਆ ਨਾ ਵੀ ਜਿਹੜੇ ਗਿੱਲੇ ਆ ਥੋੜ੍ਹੇ ਚੌਲ ਹੈ ਨਾ, ਹੈ ਨੀ ਨਾ, ਉਹ ਤਾਂ ਊਂ ਹੀ ਆ ਬਸ
ਕੋਈ ਗਿੱਲ ਨਹੀਂ ਹੈ। ਚੰਬਲ ਪਏ ਤੂੰ ਵੀ ਬਸ ਬੇਨਜ਼ਰੀ ਹੋ ਗਈ ਪੜੀ ਦੀ।
ਜਾਣ ਕੇ ਹੈ ਨਾ।
ਹਾਂ, ਬੇਨਜ਼ਰੀ ਹੋ ਗਈ।
ਚੱਕਰ ਤਾਂ ਇਹੀ ਮੈਂ ਵੀਡੀਓ ਅੱਜ ਬਣਾ ਰਿਹਾ ਗਾ ਵੀ ਇਹ ਦੇਖੋ ਐਡੀ ਦਾਣਾ ਮੰਡੀ ਆ, ਨਹੀਂ ਇਹ ਦਾਣੀ ਵਿਹਲੀ ਹੋ ਜਾਂਦੀ ਉਹਨੂੰ ਤੇ ਬੰਦਾ ਹੋਰ ਸਿੱਟ ਲੈਂਦਾ ਕਿੱਥੇ, ਉਹ ਟਾਈਮ ਸਿਰ ਤੇ ਵਿਕੇ ਨਾ, ਜਦੋਂ ਟਾਈਮ ਸਿਰ ਤੇ ਚੱਕਦੇ ਨਹੀਂ,
ਹਾਂ, ਬੇਨਿਯਤਰੀ ਹੋ ਗਈ ਦਾਣੇ ਦੀ ਬੇਨਿਯਤ। ਹਾਂ, ਦਾਣੇ ਦੀ ਬੇਨਿਯਤਰੀ ਹੋ ਗਈ, ਬੇਕਦਰੀ।
ਬੇਕਦਰੀ ਹੋ ਗਈ ਹੈ ਨਾ ਬਾਪੂ।
ਹਾਂ, ਇਸ ਤਰ੍ਹਾਂ ਕਿਤੇ ਹੋਈ ਨਹੀਂ ਸੀ ਪਹਿਲਾਂ। ਅਕਾਲੀ ਦਲ ਦੇ ਰਾਜ ਦੇ ਵਿੱਚ ਦਾਣੇ ਇੱਦੋਂ ਵੀ ਗਿੱਲੇ ਹੁੰਦੇ ਜਾਂਦੇ ਸੀ, ਜਿਹੜਾ ਹਾਲ ਤਾਂ ਕਿਤੇ ਨਹੀਂ ਹੋਇਆ ਦੇਖੀ।
ਅੱਛਾ, ਹਾਂ, ਆਹ ਦੇਖੋ, ਆਦੇ ਬਾਪੂ ਜੀ ਵਿਚਾਰੇ ਲੱਗੇ ਪਿਆ ਬਜ਼ੁਰਗ, ਦੇਖੋ ਦੋਸਤੋ।
ਜਮਾ ਸੁੱਕਾ ਮਾਲ ਹੈ, ਜਮਾ ਰੋਡ ਵਰਗਾ, ਦੇਖੋ ਕਿਸਾ ਮਾਲ ਹੈ ਇਹ।
ਹਾਂ, ਜਮਾ ਸੁੱਕੀ ਆ ਬਾਈ ਆ। ਹਾਂ ਬਾਈ, ਜਮਾ ਸੁੱਕੀ ਆ, 1% ਯਾਰ ਕੋਈ ਉਹ ਨਹੀਂ ਕਹਿ ਸਕਦਾ।
ਅਕਾਲੀ ਦਲ 'ਚ ਰਾਜ ਮੈਂ
ਆਹ ਲੈ ਦਾਣਾ, ਆਹ ਦੇਖ, ਬਾਹਰ ਮਾੜਾ ਜਿਹਾ ਦੇਖ ਫੜਿਆ ਸੀ, ਆਹ ਆ ਗਿਆ ਚੌਲ ਹੱਥ 'ਚ, ਵਿੱਚੋਂ ਚੌਲ ਨਿਕਲੀ ਜਾਂਦੇ, ਟੁੱਟੀ ਜਾਂਦੇ ਹੈਗੇ।
ਜਮਾ ਟੁੱਟੀ ਜਾਂਦੇ ਨੇ,
ਤੇ
ਐਸਾ ਕਿਤੇ ਹਾਲ ਨਹੀਂ ਦੇਖਿਆ।
ਬਾਪੂ ਜੀ, ਇਹ ਹੁਣ ਫਿਰ ਸਿਸਟਮ ਇਹਦਾ ਕੀ ਕਰਨਾ ਚਾਹੀਦਾ ਇਹਨਾਂ ਨੂੰ, ਮਤਲਬ ਵੀ ਹੱਲ ਕਰਨਾ ਚਾਹੀਦਾ ਨਾ ਇਹਦਾ।
ਕੋਈ ਹੱਲ ਹੋਣਾ ਚਾਹੀਦਾ ਇਹ ਗੱਲ ਦਾ, ਸੁਣਵਾਈ ਹੋਣੀ ਚਾਹੀਦੀ ਹੈ।
ਜਿਹੜੇ ਕਿਸਾਨ ਯੂਨੀਅਨ ਵਾਲੇ ਵਿਚਾਰੇ ਫਿਰਦੇ ਆਗੇ ਇਸ ਤਰ੍ਹਾਂ, ਹਾਂ, ਉਹ ਵਿਚਾਰੇ ਧਰਨੇ ਲਾਉਂਦੇ ਫਿਰਦੇ ਆ ਵੀ ਇਸ ਤਰ੍ਹਾਂ ਵੀ ਟਾਈਮ ਸਿਰ ਤੇ ਚੱਕੋ, ਟਾਈਮ ਸਿਰ ਤੇ ਚੱਕ ਨਹੀਂ ਰਹੇ ਇਹ।
ਯੂਨੀਅਨ ਵਾਲੇ ਵੀ ਕੀ ਕਰੂਗੀ, ਕਿੱਥੇ ਕਿੱਥੇ ਹੋਣਗੇ ਉਹ। ਹਾਂ, ਬਹੁਤ ਬੁਰਾ ਹਾਲ ਹੈ।
ਬਹੁਤ ਬੁਰਾ ਹਾਲ ਆ ਕੱਚੇ ਥਾਂ 'ਚ ਤੁਹਾਨੂੰ।
ਅੱਜ ਮੈਨੂੰ 16 ਦਿਨ ਹੋ ਗਿਆ ਢੇਰੀ 'ਤੇ ਬੈਠੇ ਨੂੰ, 16 ਦਿਨ।
ਅੱਛਾ ਜੀ, 16 ਦਿਨ ਫੇਰ ਰਾਤਾਂ ਨੂੰ ਪੈਣਾ ਜਾਂ ਹੈ ਨਾ, ਫਿਰ ਸਾਰੀ ਰਾਤ ਬੰਦੇ ਜਾਗਦੇ ਨਿਕਲ ਜਾਂਦੀ ਆ ਜਾਂ
ਹਾਂ, ਇੱਥੇ ਹੀ ਰਹਿੰਦੇ ਹਾਂ 24 ਘੰਟੇ। ਰਾਤ ਨੂੰ ਸਾਨੂੰ ਕੁੱਤੇ ਤੇ ਘੋੜੀਆਂ ਨਹੀਂ ਪੈਣ ਦਿੰਦੀਆਂ ਇੱਥੇ, ਦਿਨੇ ਇੱਧਰ ਝਾਕੀ ਜਾਂਦੇ ਹਾਂ।
ਫੇਰ।
ਸਾਡਾ ਬੁਰਾ ਹਾਲ ਹੈ ਦਾਣਿਆਂ ਦਾ, ਬਹੁਤ ਮੰਦਾ ਹਾਲ ਹੋ ਗਿਆ।
ਬਾਈ ਬਹੁਤ ਬੁਰਾ ਹਾਲ ਆ, ਇਹਦਾ ਹੱਲ ਹੋਣਾ ਚਾਹੀਦਾ।
ਕਾਹਦੇ ਹਾਲ ਨੂੰ ਕੋਈ ਸੁਣਦਾ ਨਹੀਂ, ਸਾਡੀ ਸੁਣਵਾਈ ਨਹੀਂ ਜ਼ਿਮੀਂਦਾਰ ਦੀ ਕੋਈ।
ਅਤੇ ਆਪਾਂ ਹਾਂ, ਅੱਛਾ, ਕੋਈ ਸੁਣਵਾਈ ਨਹੀਂ ਜੀ।
ਹਾਂ, ਬਹੁਤ ਭੈੜਾ ਹਾਲ ਹੈ।
ਹਾਂ, ਕੋਈ ਗੱਲ ਨਹੀਂ, ਆਪਾਂ ਪਾਵਾਂਗੇ ਵੀਡੀਓ, ਗਾਹਾਂ ਜਾਵੇ, ਜੇ ਵੱਧ ਤੋਂ ਵੱਧ ਸ਼ੇਅਰ ਕਰਨਗੇ ਲੋਕ, ਸਰਕਾਰ ਤਾਈਂ ਪਹੁੰਚੇ ਵੀ ਹਾਂ ਵੀ ਸੁੱਕੀ ਪਈ ਆ ਜੀ, ਸੁੱਕੀ ਨੂੰ ਵੀ ਹਾਂ ਉਹਦੀ ਵੀ ਬੇਕਦਰੀ ਕਰ ਰਹੇ ਹੈਗੇ।
ਕਿਆ ਬਾਤ। ਹਾਂਜੀ ਹਾਂ, ਸੁੱਕੀ ਚੀਜ਼ ਨੂੰ ਵੀ ਵਿਕ ਰਹੀ ਹੈ, ਬੇਕਦਰੀ, ਦਾਣੇ ਦੀ ਬੇਕਦਰੀ ਹੋ ਗਈ ਹੈ, ਇਹ ਬਹੁਤ ਮਾੜੀ ਗੱਲ।
ਹਾਂ, ਜਾਣ ਬੁੱਝ ਕੇ ਕਦੇ ਸਿੱਲ ਕਦੇ ਗਏ ਮੈਂ ਇਸ ਤਰ੍ਹਾਂ ਕਹਿ ਦਿੰਦੇ ਹੈਗੇ।
ਹਾਂ,
ਕੋਈ ਗੱਲ ਨਹੀਂ ਬਾਪੂ, ਧੰਨਵਾਦ। ਅਤੇ ਬਾਕੀ ਕੋਈ ਨਾ, ਆਪਾਂ ਵੱਧ ਤੋਂ ਵੱਧ ਵੀਡੀਓ ਪਾਵਾਂਗੇ ਅਤੇ ਅੱਗੇ ਜਾਊ, ਸਰਕਾਰ ਤਾਈਂ ਪਹੁੰਚੇ ਤਾਂ ਹੈ ਨਾ ਅੱਗੇ ਦੀ।
ਤੇ ਪਾਓ।
ਅਤੇ ਬਾਕੀ ਆਹ ਦੇਖੋ ਦੋਸਤੋ, ਇੱਧਰ ਵਿਚਾਰੇ ਆਹ ਦੇਖੋ ਬੁਰਾ ਹਾਲ ਹੀ ਹੈਗਾ ਵਿਚਾਰੇ, ਇੱਧਰ ਵੀ ਕੱਚੇ ਥਾਂ 'ਚ ਹੈਗਾ। ਅਤੇ ਬਾਈ ਐਡੀ ਵੱਡੀ ਦਾਣਾ ਮੰਡੀ ਆ, ਜੇ ਟਾਈਮ ਸਿਰ 'ਤੇ ਇਹ ਚੀਜ਼ਾਂ ਚੱਕੀਆਂ ਜਾਣ ਅਤੇ ਕਾਹਦੇ ਲਈ ਵੀ ਇੰਨਾ ਉਹ ਹੋਵੇ। ਇਹ ਸਰਕਾਰਾਂ ਦਾ ਬਾਈ ਬਹੁਤ ਵੱਡਾ ਉਹ ਹੈਗਾ। ਸਰਕਾਰਾਂ ਨੂੰ ਕਹਿਣਾ ਚਾਹੀਦਾ, ਸਰਕਾਰਾਂ ਬਈ ਸਰਕਾਰਾਂ ਤੱਕ ਇਹ ਵੀਡੀਓ ਪਹੁੰਚਾਓ ਵੀ ਸਰਕਾਰਾਂ ਤੱਕ ਪਹੁੰਚੇ ਬਾਈ, ਦੇਖੇ ਬੁਰਾ ਹਾਲ ਇਹ ਪਿੰਡ ਚੌਕੇ ਦਾ ਗਾ। ਆਹ ਦੇਖੋ ਪਿੰਡ ਚੌਕੇ ਆ, ਦਾਣਾ ਮੰਡੀ ਤੋਂ ਬਾਹਰ ਆਗਾ ਮੈਂ, ਦਾਣਾ ਮੰਡੀ ਉੱਧਰ ਰਹਿ ਗਈ ਅਤੇ ਇੱਧਰ ਦੇਖੋ ਐਡਾ ਬੁਰਾ ਹਾਲ ਹੈਗਾ। ਇਸ ਤਰ੍ਹਾਂ ਕੋਈ ਉਹ ਹੁੰਦਾ ਗਾ। ਆਹ ਬਾਪੂ ਜੀ ਨੇ ਜਿਵੇਂ ਦੱਸਿਆ, ਅਕਾਲੀ ਦਲ ਵੇਲੇ ਇਸ ਤਰ੍ਹਾਂ ਨਹੀਂ ਹੁੰਦਾ ਸੀਗਾ ਅਤੇ ਬਈ ਇਹ ਹੁੰਦਾ ਵੀ ਨਹੀਂ ਸੀਗਾ, ਸਹੀ ਗੱਲ ਆ। ਅਕਾਲੀ ਦਲ ਨੇ ਕੰਮ ਵੀ ਬਹੁਤ ਕਰੇ ਹੈਗੇ ਅਤੇ ਬਹੁਤ ਹੀ ਜ਼ਿਆਦਾ ਕੰਮ ਕਰੇ ਨੇਗੇ, ਪਰ ਇਸ ਤਰ੍ਹਾਂ ਨਹੀਂ ਹੋਇਆ, ਪਰ ਹਾਰ ਹੋਇਆ। ਦੇਖ ਬਾਈ, ਉੱਤੋਂ ਦੀ ਘੁੰਮ ਕੇ ਆ ਗਏ ਆਪਾਂ, ਤੁਹਾਨੂੰ ਉੱਪਰ ਦੀ ਘੁੰਮ ਕੇ ਫੇਰ ਦਿਖਾਊਂਗਾ ਯਾਰ ਵੀ ਬਾਈ ਆਪਾਂ ਨੂੰ ਹੈਗਾ ਵੱਧ ਤੋਂ ਵੱਧ ਯਾਰ ਉੱਠੋ, ਖੜ੍ਹੇ ਹੋਵੋ ਇਸ ਚੀਜ਼ ਦੇ ਖਿਲਾਫ ਯਾਰ। ਆਪਾਂ ਬਹਿ ਜਾਂਦੇ ਹਾਂ, ਆਪਾਂ ਕਹਿੰਦੇ ਹਾਂ ਕੋਈ ਗੱਲ ਨਹੀਂ, ਆਪਣੀ ਵਿਕ ਗਈ ਦੂਜੇ ਦੀ ਦੇਖੀ ਜਾਵਾਂਗੇ, ਆਪਣੀ ਚੱਕੀ ਗਈ ਦੂਜੇ ਦੀ ਨਾ ਯਾਰ, ਸਾਰੇ ਖੜੋ ਬਾਈ। ਆਹ ਦੇਖੋ ਵਿਚਾਰੇ, ਆਹ ਬੱਸ ਸਟੈਂਡ ਆ, ਬੱਸ ਸਟੈਂਡ ਦੇ ਦੇਖ ਵਿਚਲੇ ਪਾਸੇ ਬਈ ਇਹ ਬਾਈ ਗਲਤ ਗੱਲਾਂ ਨੇਗੀਆਂ ਇਹਨਾਂ ਸਰਕਾਰ ਦੀਆਂ। ਸਰਕਾਰ ਨੂੰ ਚਾਹੀਦਾ ਹੈ, ਸਰਕਾਰ ਕਰੇ ਹੱਲ ਇਹਦਾ, ਚਾਹੀਦਾ ਨਹੀਂ ਬਾਈ, ਕਰੇ ਹੱਲ। ਜੇ ਨਾ ਕਰਿਆ ਹੱਲ ਤਾਂ ਇਦੂੰ ਵੀ ਵੱਧ ਮਤਲਬ ਧਰਨੇ ਲੱਗਣਗੇ। ਤੇ ਇਹ ਚੀਜ਼ਾਂ ਬਾਈ ਮੰਗਾਂ ਤੇ ਮੰਗਣੀਆਂ ਵੀ ਜ਼ਰੂਰੀ ਆ ਬਾਈ। ਮੈਂ ਉਹ ਦੇਖੋ ਤੁਹਾਨੂੰ ਦਿਖਾਇਆ ਹੱਥੀਂ ਚੱਕ ਕੇ ਚਾਵਲ, ਚੌਲ ਆਹ ਦਿਖਾਏ ਆਪਣੀ ਜੀਰੀ, ਜਦੋਂ ਮੈਂ ਚੱਕੀ ਤਾਂ ਬਾਈ ਟੁੱਟ ਗਿਆ ਨਾਲ ਦੀ ਨਾਲ, ਚਾਵਲ ਵਿੱਚੋਂ ਚੌਲ ਨਿਕਲਿਆ ਆ। ਜਦੋਂ ਇੰਨੀ ਸੁੱਕੀ ਪਈ ਆ, ਇਦੂੰ ਵੱਧ ਕੀ ਸੁਕਾਉਣਗੇ ਇਹ, ਹੈਂ? ਤੋ ਦੋਸਤੋ, ਪਲੀਜ਼ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਬਾਪੂ ਜੀ ਨੇ ਤੁਹਾਨੂੰ ਗੱਲ ਦੱਸ ਹੀ ਦਿੱਤੀ ਵੀ ਕੀ ਗੱਲ ਹੈਗੀ ਆ। ਦੇਖੋ ਮੰਡੀਆਂ 'ਚ ਦੇਖਦਾ ਜੱਟ ਰੁਲਦਾ ਹੀ ਫਿਰਦਾ ਵਿਚਾਰਾ, ਜੱਟ ਰੁਲਣ ਵਾਲੀ ਗੱਲ ਹੀ ਆ ਬਈ। 15 ਦਿਨ ਹੋ ਗਏ ਉਹ ਬਾਪੂ ਨੂੰ ਬੈਠੇ ਨੂੰ, 15 ਦਿਨ ਕੀ ਹੋਰ ਬਥੇਰੇ ਨੇਗੇ ਜਿਹੜੇ ਵਿਚਾਰੇ ਕਿੰਨੇ 15 15 20 20 ਦਿਨਾਂ ਦੇ ਬੈਠੇ ਹੈਗੇ, ਉਹਨਾਂ ਦੀ ਜੀਰੀਆਂ ਦਾ ਬਈ ਕੋਈ ਹਾਲ ਹੀ ਨਹੀਂ, ਕੋਈ ਚੱਕਣ 'ਚ ਨਹੀਂ ਆਉਂਦਾ, ਕੋਈ ਵਾਸਤਾ ਨਹੀਂ ਹੈਂ। ਟਾਈਮ ਸਿਰ 'ਤੇ ਚੱਕੀ ਜਾਵੇ ਤਾਂ ਉਹ ਦਾਣਾ ਮੰਡੀ ਐਡੀ ਵੱਡੀ ਆ ਦੋਸਤੋ ਕਿ ਬਹੁਤ ਜ਼ਿਆਦਾ ਵੱਡੀ ਹੈਗੀ। ਤੁਹਾਨੂੰ ਦਾਣਾ ਮੰਡੀ ਦਾ ਬਾਰੇ ਕਰਾਈ ਦੇਣਾ ਦਰਸ਼ਨ। ਦਾਣਾ ਮੰਡੀ ਬਹੁਤ ਵੱਡੀ ਦਾਣਾ ਮੰਡੀ ਆ। ਜੇ ਟਾਈਮ ਸਿਰ 'ਤੇ ਚੱਕੀ ਜਾਵੇ ਜੀਰੀ ਤਾਂ ਇਸ ਤਰ੍ਹਾਂ ਦਾ ਹਾਲ ਨਾ ਹੋਵੇ ਜਿਹੜਾ ਇਹ ਹਾਲ ਹੁਣ ਹੋ ਰਿਹਾ ਹੈਗਾ। ਵਿਚਾਰੇ ਉੱਥੇ ਜ਼ਿਮੀਂਦਾਰ ਹੈਂ, ਵਿਚਾਰੇ ਜੱਟ ਮੰਡੀਆਂ 'ਚ ਉਹ ਗੀਤ ਨਹੀਂ ਆਏ ਸੀ, ਮੰਡੀਆਂ 'ਚ ਜੱਟ ਰੁਲਦੇ ਬਾਈ, ਸੱਚੀਓ ਹੀ ਰੁਲਦੇ ਆ। ਆਹ ਦੇਖੋ, ਆਹ ਵਿਚਾਰੇ ਪਏ ਹੈਗੇ। ਆਹ ਮੁੜ ਕੇ ਦੋਸਤੋ ਉਸੇ ਜਗ੍ਹਾ ਆ ਗਏ ਜਿੱਥੋਂ ਆਪਾਂ ਵੀਡੀਓ ਸ਼ੁਰੂ ਕਰੀ ਸੀਗੀ। ਆਹ ਦੇਖੋ, ਇਹ ਜੱਟ ਰੁਲਣ ਵਾਲੀ ਗੱਲ ਹੀ ਆ ਬਈ ਯਾਰ। ਵਿਚਾਰੇ ਪਹਿਲਾਂ ਭਾਵੇਂ ਨਾ 6-6 ਮਹੀਨੇ ਸਾਂਭੀ ਜਾਂਦੇ ਆ ਵਿਚਾਰੇ, ਕਿਵੇਂ ਕਰਦੇ ਆ, ਕਦੇ ਕਿਵੇਂ ਕਰਦੇ ਆ, ਕਦੇ ਕੁਛ ਵੀ ਚਾਰ ਪੈਸੇ ਬਚਣਗੇ, ਪਰ ਚਾਰ ਪੈਸੇ ਬਚਣਗੇ ਕਿਹੜੇ ਬਾਈ? ਆਹ ਦੇਖੋ, ਜਦੋਂ ਪੂਰਾ ਸਹੀ ਚੀਜ਼ ਦਾ ਮੁੱਲ ਹੀ ਨਾ ਮਿਲਿਆ ਤੇ ਜਾਂ ਸਹੀ ਟਾਈਮ 'ਤੇ ਨਾ ਚੱਕੀ ਚੀਜ਼ ਯਾਰ, ਕੀ ਹਾਲ ਬਣੂਗਾ? ਆਹ ਦੇਖੋ, ਆਹ ਤੁਹਾਨੂੰ ਪੂਰੀ ਮੰਡੀ ਦਾ ਹਾਲ ਦਿਖਾਉਣਾ, ਮੋਬਾਈਲ ਨਾਲ ਕਰਾਉਣਾ ਤੁਹਾਨੂੰ, ਅੱਧੇ ਵਿਚਾਲੇ ਜਾ ਕੇ ਜਮਾਂ ਦਿਖਾਊਂਗਾ ਬਾਈ ਹਾਲ। ਆਹ ਪਿਆ।